ਗੁਰੂ ਪਿਆਰ ਵਾਲਿਓ, ਨਿਮਰਤਾ ਸਹਿਤ, ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जो कल थे वो आज नहीं हैं, जो आज हैं वो कल नहीं होंगे। होने ना होने का क्रम इसी तरह चलता रहेगा। हम हैं, हम रहेंगे, ये भरम भी सदा पलता रहेगा। ਡਾਕਟਰ ਅਮਨਪ੍ਰੀਤ ਸਿੰਘ ਮੇਰਾ ਹੋਣਹਾਰ ਪੁੱਤਰ ਇਸ ਦੁਨੀਆ ਤੇ ਨਹੀਂ ਹੈ। 14 ਫਰਵਰੀ 2021 ਨੂੰ ਸਾਨੂੰ ਸਦੀਵੀ ਵਿਛੋੜਾ ਦੇ ਗਿਆ ਸੀ। ਡਾਕਟਰ ਅਮਨਪ੍ਰੀਤ ਸਿੰਘ ਜਾਣ ਤੋਂ ਪਹਿਲਾਂ ਆਪ ਹੀ ਇਹ ਲਿਖ ਗਿਆ ਕਿ ਆਵਣ ਜਾਣ ਦੀ ਰੀਤ ਨਿਆਰੀ, ਆਖਰ ਆਉਣੀ ਸਭ ਦੀ ਵਾਰੀ, ਬੀਤੇ ਤੇ ਹੁਣ ਕਾਹਦੀ ਯਾਰੀ, ਅੱਗੇ ਦੀ ਹੁਣ ਕਰ ਲੈ ਤਿਆਰੀ। ਤੇ ਉਹਨੇ ਤਿਆਰੀ ਵੀ ਕਰ ਲਈ ਤੇ ਉਹ ਚਲਾ ਵੀ ਗਿਆ। ਡਾਕਟਰ ਅਮਨਪ੍ਰੀਤ ਸਿੰਘ ਬੜਾ ਮਿਹਨਤੀ ਬੱਚਾ ਸੀ। ਉਹਨੇ ਪਹਿਲੀ ਅਟੈਂਪਟ ਵਿੱਚ UGC NET with JRF clear ਕੀਤਾ ਸੀ ਤੇ ਬਿਗ ਅਮਾਉਂਟ ਸਕਾਲਰਸ਼ਿਪ ਦੇ ਨਾਲ ਉਹਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਚੋਂ PhD ਕੀਤੀ ਸੀ। ਉਹਦੇ ਮਨ ਅੰਦਰ ਇੱਕ ਤੜਫ ਸੀ ਕਿ ਮੈਂ ਭਾਈ ਵੀਰ ਸਿੰਘ ਦੇ ਲਿਟਰੇਚਰ ਤੇ PhD ਕਰਕੇ ਤੇ ਭਾਈ ਵੀਰ ਸਿੰਘ ਦੇ ਅਧੂਰੇ ਕਾਰਜਾਂ ਨੂੰ ਹੱਥ ਪਾਵਾਂਗਾ ਤੇ ਅੱਗੇ ਤੋਰਾਂਗਾ। ਪਰ ਉਹਦਾ ਸੁਪਨਾ ਸਾਕਾਰ ਨਾ ਹੋ ਸਕਿਆ, ਕਿਉਂਕਿ ਉਹਦੀ ਪਲੈਨਿੰਗਸ ਵਾਹਿਗੁਰੂ ਨੇ ਹੋਰ ਢੰਗ ਨਾਲ ਕੀਤੀ ਹੋਈ ਸੀ। ਉਹ ਆਪਣੇ ਪਿਆਰੇ ਨੂੰ ਆਪਣੇ ਕੋਲ ਲੈ ਗਿਆ। ਦੂਜਾ, ਡਾਕਟਰ ਅਮਨਪ੍ਰੀਤ ਸਿੰਘ ਦੇ ਮਨ 'ਚ ਇਹ ਬੜਾ ਇੱਕ ਰੱਖਦਾ ਸੀਗਾ ਕਿ ਧਰਮ ਅਧਿਐਨ ਦੀ ਜਿਹੜੀ ਖੋਜ ਹੈ, ਇਹਦੇ ਵਿੱਚ ਵੱਧ ਤੋਂ ਵੱਧ ਵਿਦਿਆਰਥੀ ਜਿਹੜੇ ਆ ਉਹ ਅੱਗੇ ਆਉਣ। ਮੈਨੂੰ ਇਹ ਘਟਨਾ ਜੋ ਬੇਟਾ ਸੁਣਾਇਆ ਕਰਦਾ ਸੀ, ਮੈਨੂੰ ਯਾਦ ਹੈ ਕਿ ਡਾਕਟਰ ਤਰਨਜੀਤ ਸਿੰਘ ਲਾਲੀ, ਜਿਹੜਾ ਉਹਤੋਂ ਜੂਨੀਅਰ ਸੀ, ਜਦੋਂ ਉਹਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਗੁਰੂ ਨਾਨਕ ਅਧਿਐਨ ਵਿਭਾਗ ਵਿੱਚ ਪਹਿਲਾ ਕਦਮ ਧਰਿਆ ਤੇ ਡਾਕਟਰ ਅਮਨਪ੍ਰੀਤ ਸਿੰਘ ਨੇ ਗਰਮਜੋਸ਼ੀ ਨਾਲ ਉਹਦਾ ਸਵਾਗਤ ਕੀਤਾ। ਤੇ ਜਦੋਂ ਉਹਦੀ ਪਹਿਲੀ ਹਾਜ਼ਰੀ ਲੱਗੀ ਤੇ ਬੜੀ ਕਲੈਪਿੰਗ ਕਰਕੇ ਆਪਣੀ ਖੁਸ਼ੀ ਦਾ ਪ੍ਰਗਟਾਵਾ ਕੀਤਾ ਤੇ ਸਤਿਗੁਰ ਦਾ ਸ਼ੁਕਰਾਨਾ ਕੀਤਾ। ਜਦੋਂ ਪਹਿਲੀ ਵਾਰੀ ਪਰਚਾ ਪੜ੍ਹਨ ਗਿਆ ਤੇ ਡਾਕਟਰ ਅਮਨਪ੍ਰੀਤ ਸਿੰਘ ਉਹਦੀ ਹੌਸਲਾ ਅਫਜ਼ਾਈ ਲਈ ਉਹਦੇ ਨਾਲ ਗਿਆ। ਇੰਨਾ ਉਹਨੂੰ ਹੁੰਦਾ ਸੀਗਾ ਕਿ ਚਾਅ ਕਿ ਕੋਈ ਧਰਮ ਅਧਿਐਨ ਵਾਲੇ ਪਾਸੇ ਕੋਈ ਖੋਜ ਕਰਨ ਲਈ ਤੁਰਿਆ।
ਉਹਦੀ ਇਹ ਸੋਚ ਨੂੰ ਜਿੰਦਾ ਰੱਖਣ ਲਈ, ਉਹਦੀ ਇਹ ਸੋਚ ਨੂੰ ਅੱਗੇ ਤੋਰਨ ਲਈ, ਉਹਦੀ ਸੋਚ ਤੇ ਪਹਿਰਾ ਦੇਣ ਲਈ, ਉਹਦੇ ਭੋਗ ਵੇਲੇ ਹੀ ਅਸੀਂ ਪਰਿਵਾਰ ਨੇ ਇਹ ਫੈਸਲਾ ਕਰ ਲਿਆ ਸੀ ਤੇ ਜਿਹਦੇ ਤਹਿਤ Doctor Amanpreet Singh Young Sikh Scholars Welfare Society registered ਕਰਵਾਈ ਗਈ, ਜਿਹਦੇ ਤਹਿਤ ਉਹ ਵਿਦਿਆਰਥੀ ਜਿਹੜੇ ਅੰਮ੍ਰਿਤਧਾਰੀ ਹੋਣਗੇ ਤੇ ਧਰਮ ਅਧਿਐਨ ਵਿੱਚ, ਧਰਮ ਦੀ ਖੋਜ ਵਿੱਚ ਇਸ ਖੇਤਰ ਨੂੰ ਚੁਣਨਗੇ, ਉਹਨਾਂ ਵਿੱਚੋਂ ਤਿੰਨ ਤੋਂ ਪੰਜ ਵਿਦਿਆਰਥੀ ਚਾਰ ਯੂਨੀਵਰਸਿਟੀਆਂ ਦੇ ਵਿੱਚੋਂ ਅਸੀਂ ਚੁਣਿਆ ਕਰਾਂਗੇ ਤੇ ਉਹਨਾਂ ਨੂੰ Doctor Amanpreet Singh Young Sikh Scholars Award ਦੇ ਕੇ ਸਨਮਾਨਿਤ ਕਰਿਆ ਕਰਾਂਗੇ। ਇਹ ਅਸੀਂ ਪਹਿਲਾ ਸਮਾਗਮ ਡਾਕਟਰ ਅਮਨਪ੍ਰੀਤ ਸਿੰਘ ਦੇ ਤੁਰ ਜਾਣ ਤੋਂ ਕੁਝ ਮਹੀਨੇ ਬਾਅਦ ਹੀ ਅਸੀਂ ਆਯੋਜਿਤ ਕੀਤਾ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਲੁਧਿਆਣੇ ਵਿੱਚ, ਜਿੱਥੇ ਅਸੀਂ ਪਟਿਆਲਾ ਯੂਨੀਵਰਸਿਟੀ ਦੇ ਦੋ ਵਿਦਿਆਰਥੀਆਂ ਨੂੰ ਇਹ ਅਵਾਰਡ ਦੇ ਕੇ ਸਨਮਾਨਿਤ ਕੀਤਾ। ਇਹਦੇ ਵਿੱਚ 11,000 ਦੀ ਇੱਕ ਅਮਾਉਂਟ ਹੁੰਦੀ ਹੈ ਪ੍ਰਤੀ ਅਵਾਰਡ ਦੇ ਵਿੱਚ, ਸਾਈਟੇਸ਼ਨ ਹੁੰਦੀ ਹੈ, ਸਰਟੀਫਿਕੇਟ, ਮੋਮੈਂਟੋ ਤੇ ਕਿਤਾਬਾਂ ਦੇ ਸੈੱਟ ਤੇ ਕੁਝ ਹੋਰ ਸਮਾਨ ਜਿਹੜਾ ਸੀ ਉਹ ਸਤਿਕਾਰ ਵਜੋਂ ਫਿਰ ਸਨਮਾਨ ਵਜੋਂ ਭੇਟ ਕਰਦੇ ਆ ਉਹਨਾਂ ਖੋਜਾਰਥੀਆਂ ਨੂੰ। ਔਰ ਦੂਜਾ ਸਮਾਗਮ 2023 ਚ ਗੁਰਦੁਆਰਾ ਸਿੰਘ ਸਭਾ ਭਾਈ ਰਣਧੀਰ ਸਿੰਘ ਨਗਰ ਈ ਬਲਾਕ ਲੁਧਿਆਣੇ 'ਚ ਕੀਤਾ, ਜਿੱਥੇ ਅਸੀਂ ਤਿੰਨ ਵਿਦਿਆਰਥੀਆਂ ਨੂੰ ਇਹ ਅਵਾਰਡ ਦਿੱਤੇ, ਅਸੀਂ ਮਤਲਬ ਸੁਸਾਇਟੀ ਨੇ। ਤੀਜਾ ਸਮਾਗਮ ਅਸੀਂ 2024 ਚ ਮਸਤੂਆਣਾ ਸਾਹਿਬ ਦੇ ਵਿੱਚ ਕੀਤਾ, ਜਿੱਥੇ ਅਸੀਂ ਪੰਜ ਵਿਦਿਆਰਥੀ ਚਾਰ ਯੂਨੀਵਰਸਿਟੀਆਂ ਚੋਂ ਲੈ ਕੇ ਜਿਹਨਾਂ ਨੂੰ ਇਹ ਅਵਾਰਡ ਦਿੱਤੇ ਸੀ। ਔਰ ਹੁਣ ਚੌਥਾ Doctor Amanpreet Singh Young Sikh Scholar Award ਸਮਾਗਮ, ਇਹ ਕਹਿ ਲਓ ਮੇਰੇ ਪੁੱਤ ਦੀ ਯਾਦ ਵਿੱਚ ਸਾਹਿਤਕ ਮੇਲਾ, ਇਹ 22 ਫਰਵਰੀ 2025 ਦਿਨ ਸ਼ਨੀਚਰਵਾਰ ਸਵੇਰੇ 10 ਵਜੇ ਅਕਾਲ ਕਾਲਜ ਆਫ ਐਜੂਕੇਸ਼ਨ ਮਸਤੂਆਣਾ ਸਾਹਿਬ ਜ਼ਿਲ੍ਹਾ ਸੰਗਰੂਰ ਦੇ ਸੈਮੀਨਾਰ ਹਾਲ ਦੇ ਵਿੱਚ ਆਯੋਜਿਤ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਪੰਜ ਖੋਜਾਰਥੀ ਨੇ ਜਿਨ੍ਹਾਂ ਨੂੰ ਅਵਾਰਡ ਦਿੱਤੇ ਜਾਣੇ ਨੇ। ਬੀਬਾ ਹਰਪ੍ਰੀਤ ਕੌਰ ਨੇ ਗੁਰੂ ਨਾਨਕ ਬਾਣੀ ਅਤੇ ਇੰਜੀਲਾਂ ਵਿੱਚ ਨੈਤਿਕਤਾ ਦਾ ਸਰੂਪ ਇੱਕ ਤੁਲਨਾਤਮਕ ਅਧਿਐਨ ਵਿਸ਼ੇ ਤੇ ਉਹ ਡਾਕਟਰ ਤਜਿੰਦਰ ਕੌਰ ਧਾਲੀਵਾਲ ਦੀ ਨਿਗਰਾਨੀ 'ਚ ਗੁਰੂ ਗੋਬਿੰਦ ਸਿੰਘ ਧਰਮ ਅਧਿਐਨ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਉਹ ਖੋਜ ਕਰ ਰਹੇ ਨੇ, ਖੋਜਾਰਥੀ ਨੇ। ਔਰ ਦੂਜੇ ਸਰਦਾਰ ਪਰਮਵੀਰ ਸਿੰਘ, ਜਿਹਨਾਂ ਦਾ ਖੋਜ ਵਿਸ਼ਾ ਸਿੱਖ ਸੰਕਲਪਾਂ ਦੀ ਨਵ ਵਿਆਖਿਆ ਦਾ ਅਧਿਐਨ, ਸਹਿਜੇ ਰਚਿਓ ਖਾਲਸਾ ਪੁਸਤਕ ਸੰਗ੍ਰਹਿ ਦੇ ਵਿਸ਼ੇਸ਼ ਹਵਾਲੇ ਨਾਲ। ਇਹ ਡਾਕਟਰ ਜਸਪਾਲ ਕੌਰ ਕਾਂਗ ਖੋਜ ਨਿਗਰਾਨ ਦੀ ਨਿਗਰਾਨੀ ਵਿੱਚ ਇਹ ਗੁਰੂ ਨਾਨਕ ਸਿੱਖ ਅਧਿਐਨ ਵਿਭਾਗ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਨੇ। ਔਰ ਤੀਜੇ ਨੇ ਸਰਦਾਰ ਸੁਰਜੀਤ ਸਿੰਘ ਜੀ, ਜਿਹਨਾਂ ਦਾ ਖੋਜ ਵਿਸ਼ਾ ਭਗਤ ਪੂਰਨ ਸਿੰਘ ਪਿੰਗਲਵਾੜਾ ਦੁਆਰਾ ਸਥਾਪਿਤ ਅਦਾਰਿਆਂ ਦਾ ਯੋਗਦਾਨ, ਤੇ ਇਹਨਾਂ ਦੇ ਨਿਗਰਾਨ ਨੇ ਡਾਕਟਰ ਕਿਰਨਦੀਪ ਕੌਰ, ਗੁਰੂ ਗ੍ਰੰਥ ਸਾਹਿਬ ਧਰਮ ਅਧਿਐਨ ਵਿਭਾਗ, ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਤੋਂ। ਔਰ ਚੌਥੇ ਨੇ ਸਰਦਾਰ ਚੜ੍ਹਤ ਸਿੰਘ ਜੀ, ਜਿਹਨਾਂ ਦਾ ਖੋਜ ਵਿਸ਼ਾ ਹੈ ਸਿੱਖਿਆ ਖੇਤਰ ਵਿੱਚ ਸਿੱਖ ਸੰਸਥਾਵਾਂ ਦਾ ਯੋਗਦਾਨ। ਇਹਨਾਂ ਦੇ ਨਿਗਰਾਨ ਨੇ ਡਾਕਟਰ ਭਾਰਤਵੀਰ ਕੌਰ, ਗੁਰੂ ਨਾਨਕ ਅਧਿਐਨ ਵਿਭਾਗ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ। ਪੰਜਵੇਂ ਨੇ ਬੀਬੀ ਸੰਦੀਪ ਕੌਰ, ਜਿਹਨਾਂ ਦਾ ਖੋਜ ਵਿਸ਼ਾ ਹੈ ਪੁਰਾਤਨ ਗੁਰਮੁਖੀ ਹੱਥ ਲਿਖਤਾਂ ਦਾ ਸਰੂਪ, ਬਣਤਰ ਤੇ ਵਿਸ਼ਲੇਸ਼ਣ, ਬਾਹੋਵਾਲ ਵਾਲੀ ਪੋਥੀ ਦੇ ਹਵਾਲੇ ਨਾਲ। ਇਹਨਾਂ ਦੇ ਖੋਜ ਨਿਗਰਾਨ ਨੇ ਡਾਕਟਰ ਮਲਕਿੰਦਰ ਕੌਰ, ਸ੍ਰੀ ਗੁਰੂ ਗ੍ਰੰਥ ਸਾਹਿਬ ਅਧਿਐਨ ਵਿਭਾਗ ਔਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਸੋ ਇਹ ਪੰਜ ਖੋਜਾਰਥੀ ਨੇ, ਜਿਨ੍ਹਾਂ ਚੋਂ ਤਿੰਨ ਮੇਲ ਨੇ, ਦੋ ਫੀਮੇਲ ਨੇ। ਔਰ ਕਮਾਲ ਦੀ ਗੱਲ ਦੇਖੋ ਕਿ ਪੰਜਾਂ ਦੇ ਨਿਗਰਾਨ ਫੀਮੇਲ ਨੇ, ਡਾਕਟਰ ਸਾਹਿਬਾ। ਔਰ ਨਾਰੀ ਸ਼ਕਤੀ ਜਿੰਦਾਬਾਦ। ਔਰਤ ਜਾਤ ਮਹਾਨ ਹੈ, ਮਾਨਵਤਾ ਦੀ ਸ਼ਾਨ ਹੈ। ਇੱਕ ਦਿਨ ਮੇਰਾ ਅਚਾਨਕ ਧਿਆਨ ਪਿਆ ਤੇ ਮੈਂ ਦੇਖਿਆ ਕਿ ਪੰਜਾਂ ਦੇ ਪੰਜੋ ਨਿਗਰਾਨ ਪੰਜੋ ਹੀ ਇਸਤਰੀ ਜਾਤੀ ਚੋਂ। ਸੋ ਆਪਾਂ ਅੱਗੇ ਵਧੀਏ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਜਿਹੜਾ ਸਮਾਗਮ ਹੈ, ਇਹ 'ਚ ਜਿਹੜੇ ਸਨਮਾਨ ਵੰਡਣ ਦਾ ਜਿਹੜੀ ਹੈ ਉਹ ਸਰਦਾਰ ਜਸਵੰਤ ਸਿੰਘ ਜੀ, ਸਕੱਤਰ ਅਕਾਲ ਕਾਲਜ ਕੌਂਸਲ ਮਸਤੂਆਣਾ ਸਾਹਿਬ ਦੇ ਕਰ ਕਮਲਾਂ ਦੇ ਨਾਲ ਹੋਣੀ ਹੈ। ਔਰ ਡਾਕਟਰ Amanpreet Singh young Sikh Scholars Society ਦੇ ਸਮੂਹ ਨੁਮਾਇੰਦੇ ਸਹਿਜ ਪਾਠ ਸੇਵਾ ਦੇ ਨੁਮਾਇੰਦੇ ਸਰਦਾਰ ਰਾਜਪਾਲ ਸਿੰਘ ਜੀ, ਹੋਰ ਸਾਰੀ ਸਮੁੱਚੀ ਟੀਮ ਜਿਹੜੀ ਹੈ ਉਹ ਪੂਰੀ ਤਨਦੇਹੀ ਨਾਲ ਸਹਿਯੋਗ ਕਰ ਰਹੀ ਹੈ। ਭਾਈ ਅੰਮ੍ਰਿਤਪਾਲ ਸਿੰਘ ਜੀ, ਬਹੁਤ ਸਾਰੇ ਸਾਰੇ ਵੀਰ ਭੈਣਾਂ, ਨਾਮ ਲੈਣੇ ਮੁਸ਼ਕਲ ਹੋ ਜਾਣਗੇ। ਔਰ ਅਕਾਲ ਕਾਲਜ ਕੌਂਸਲ ਦੇ ਧਰਮ ਪ੍ਰਚਾਰ ਵਿੰਗ ਦੇ ਸਰਦਾਰ ਭੁਪਿੰਦਰ ਸਿੰਘ ਜੀ ਬਹੁਤ ਨਿੱਘਾ ਸਹਿਯੋਗ ਦੇ ਰਹੇ ਨੇ। ਸੋ ਆਪ ਸਾਰੇ ਕਿਰਪਾ ਕਰਿਓ, ਜਿਹਨਾਂ ਬੱਚਿਆਂ ਨੂੰ ਅਵਾਰਡ ਮਿਲਣੇ ਨੇ ਉਹਨਾਂ ਨੂੰ ਵਧਾਈਆਂ ਦੇਣ ਲਈ ਤੇ ਮੇਰੇ ਪਰਿਵਾਰ ਦੀ ਹੌਸਲਾ ਅਫਜ਼ਾਈ ਲਈ ਤੇ ਡਾਕਟਰ ਅਮਨਪ੍ਰੀਤ ਸਿੰਘ ਦੀ ਸੋਚ ਨੂੰ ਅੱਗੇ ਤੋਰਨ ਲਈ ਆਪ ਜ਼ਰੂਰ ਪਹੁੰਚਿਓ। ਤੁਹਾਡੇ ਪਹੁੰਚਣ ਨਾਲ ਇਹ ਅਵਾਰਡੀ ਬੱਚਿਆਂ ਨੂੰ ਉਤਸ਼ਾਹ ਮਿਲੇਗਾ, ਸਾਨੂੰ ਪਰਿਵਾਰ ਨੂੰ ਹਿੰਮਤ ਮਿਲੇਗੀ ਤੇ ਡਾਕਟਰ ਅਮਨਪ੍ਰੀਤ ਸਿੰਘ ਦੀ ਸੋਚ ਜਿੰਦਾ ਰਹੇਗੀ। ਸੋ ਜ਼ਰੂਰ ਸਾਰੇ ਆਪ ਕਿਰਪਾ ਕਰਿਓ। ਤੇ ਐਂਡ ਵਿੱਚ ਡਾਕਟਰ ਅਮਨਪ੍ਰੀਤ ਸਿੰਘ ਨੇ 165 ਜੋ ਕਵਿਤਾਵਾਂ ਲਿਖੀਆਂ ਨੇ, ਇਹ ਕਵਿਤਾ ਮੈਂ ਸੁਣਾ ਕੇ ਤੇ ਖਿਮਾ ਮੰਗਦਾ। ਤੇਰੇ ਗੀਤਾਂ ਦੇ ਬੋਲਾਂ 'ਚ ਪੰਜਾਬੀਅਤ ਹੋਵੇ, ਇਹ ਉਹਨਾਂ ਦਾ ਲਿਖਣ ਤੇ ਗਾਉਣ ਮੈਨੀਫੈਸਟੋ ਸੀ ਜੋ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਲਿਖਿਆ। ਤੇਰੇ ਗੀਤਾਂ ਦੇ ਬੋਲਾਂ 'ਚ ਪੰਜਾਬੀਅਤ ਹੋਵੇ, ਤੇਰੇ ਗੀਤਾਂ ਦੇ ਬੋਲਾਂ 'ਚ ਨਵਾਬੀਅਤ ਹੋਵੇ, ਤੇਰੇ ਗੀਤਾਂ 'ਚ ਹੋਵੇ ਬਾਬੇ ਨਾਨਕ ਦੀ ਬਾਣੀ, ਤੇਰੇ ਗੀਤਾਂ 'ਚ ਗੋਰਖ ਦੇ ਟਿੱਲੇ ਦੀ ਕਹਾਣੀ, ਤੇਰੇ ਗੀਤਾਂ 'ਚ ਸੁਣੇ ਬੁੱਲ੍ਹਾ ਬਾਹੂ ਹੁਸੈਨ ਲਾਲ, ਤੇਰੇ ਗੀਤਾਂ 'ਚ ਕਿੱਸਾ ਹੀਰ ਸੋਹਣੀ ਮਹੀਵਾਲ, ਤੇਰੇ ਗੀਤਾਂ 'ਚ ਸੁਣੇ ਗੁਰੂ ਗੋਬਿੰਦ ਸਿੰਘ ਦੀ ਵੰਗਾਰ, ਤੇਰੇ ਗੀਤਾਂ 'ਚ ਹੋਵੇ ਕੌਮੀ ਭਗਤ ਸਿੰਘ ਦੀ ਲਲਕਾਰ, ਔਰ ਤੇਰੇ ਗੀਤਾਂ 'ਚ ਵਸਣ ਸੂਫੀ ਆਲਮ ਆਰਫ ਲੋਹਾਰ, ਤੇਰੇ ਗੀਤਾਂ 'ਚ ਵੱਜੇ ਤੂੰਬੀ ਜੱਟ ਜਮਲੇ ਦੀ ਆਵਾਜ਼, ਤੇਰੇ ਗੀਤਾਂ 'ਚ ਗੂੰਜਣ ਬਿਸਮਾਦੀ ਕੁਦਰਤ ਦੇ ਰੰਗ, ਤੇਰੇ ਗੀਤਾਂ 'ਚ ਹੋਣ ਪੰਜਾਬੀ ਸੱਭਿਆਚਾਰ ਦੇ ਢੰਗ, ਤੇਰੇ ਗੀਤਾਂ 'ਚ ਹੋਵੇ ਹਰ ਨਾਰੀ ਦਾ ਉੱਚ ਸਤਿਕਾਰ, ਤੇਰੇ ਗੀਤਾਂ 'ਚ ਹੋਵੇ ਹਰ ਨਾਰੀ ਦਾ ਉੱਚ ਸਤਿਕਾਰ, ਤੇਰੇ ਗੀਤਾਂ ਵਿੱਚ ਹੋਵੇ ਵੰਡਣਾ ਪਿਆਰ ਹੀ ਪਿਆਰ, ਤੇਰੇ ਗੀਤਾਂ 'ਚ ਹੋਵੇ ਕਲੀਆਂ ਮਾਣਕ ਦੀਆਂ ਯਾਰ, ਤੇਰੇ ਗੀਤਾਂ 'ਚ ਸੂਫੀ ਸਤਿੰਦਰ ਸਰਤਾਜ ਦਾ ਕਮਾਲ, ਤੇਰੇ ਗੀਤਾਂ 'ਚ ਨਾਇਕ ਹੋਣ ਨਲੂਏ ਵਰਗੇ ਸਰਦਾਰ, ਤੇਰੇ ਗੀਤ ਸੁਣ ਬਣਨ ਉੱਚੇ ਸੁੱਚੇ ਜਿਹੇ ਕਿਰਦਾਰ, ਤੇਰੇ ਗੀਤਾਂ 'ਚ ਸੁਣੇ ਜੱਟਾਂ ਦਾ ਅਮਲੀ ਜੀਵਨ ਜਾਂਚ, ਨਾ ਲਿਖੀਂ ਨਾ ਗਾਵੀਂ ਜੋ ਸਮਾਜ 'ਚ ਵੰਡੀਆਂ ਪਾਉਣ।
ਨਾ ਲਿਖੀਂ ਨਾ ਗਾਵੀਂ ਜੋ ਸਮਾਜ 'ਚ ਵੈਰ ਹੀ ਵਧਾਉਣ, ਨਾ ਲਿਖੀਂ ਨਾ ਗਾਵੀਂ ਕਿ ਇੱਥੇ ਗੈਂਗਸਟਰ ਹੋਣ ਪੈਦਾ, ਨਾ ਲਿਖੀਂ ਨਾ ਗਾਵੀਂ ਕਿ ਬੜ੍ਹਕਾਂ ਮਾਰੇ ਪੁੱਤ ਜੱਟਾਂ ਦਾ, ਨਾ ਲਿਖੀਂ ਨਾ ਗਾਵੀਂ ਕਿ ਰੁੱਸ ਜਾਵੇ ਧੀਆਂ ਦਾ ਹਾਸਾ, ਨਾ ਲਿਖੀਂ ਨਾ ਗਾਵੀਂ ਅਪਸ਼ਬਦ ਕੋਈ ਔਰਤ ਤੇ ਐਸਾ, ਨਾ ਲਿਖੀਂ ਨਾ ਗਾਵੀਂ ਕਿ ਪੁੱਤ ਨਸ਼ਿਆਂ ਲੱਗੇ ਇੱਦਾਂ, ਨਾ ਲਿਖੀਂ ਨਾ ਗਾਵੀਂ ਕਿ ਬੁਰੇ ਕੰਮ ਕਰਦੇ ਨੇ ਕਿੱਦਾਂ, ਨਾ ਲਿਖੀਂ ਨਾ ਗਾਵੀਂ ਗੀਤਾਂ ਵਿੱਚ ਭੈੜੀਆਂ ਗਾਲਾਂ, ਲਿਖੀਂ ਇੰਨਾ ਕੁ ਕਿ ਆਪਣਿਆਂ 'ਚ ਕਦਰ ਪਛਾਣਾਂ, ਪਹਿਲਾਂ ਝਾਤੀ ਮਾਰੀਂ ਵਿਰਸੇ ਤੇ ਜੋ ਪੰਜਾਬੀ ਅਨੋਖਾ, ਨਾ ਕਰ ਮੰਦਾ ਇਸ ਨੂੰ, ਨਾ ਕਰ ਪੰਜਾਬੀਅਤ ਨਾਲ ਧੋਖਾ। ਸੋ ਡਾਕਟਰ Amanpreet Singh ਮਾਂ ਬੋਲੀ ਪ੍ਰਤੀ ਬੜਾ ਉਹ ਪਿਆਰ ਕਰਨ ਵਾਲਾ, ਸਮਰਪਿਤ ਸੀਗਾ। ਹਾਂਜੀ, ਉਹਨੇ ਲਿਖਿਆ ਬੜੇ ਦਰਦ ਨਾਲ ਕਿ ਮੇਰਾ ਆਪਣਾ ਪੰਜਾਬ, ਮੇਰੇ ਪੰਜਾਬ ਦੇ ਸਕੂਲ, ਸਕੂਲਾਂ ਵਿੱਚ ਪੜ੍ਹਾਉਂਦੇ ਅਧਿਆਪਕ ਜੁਰਮਾਨਾ ਕਰਦੇ ਨੇ ਆਪਣੀ ਹੀ ਮਾਤ ਭਾਸ਼ਾ ਬੋਲਣ ਤੇ, ਤੋੜਦੇ ਨੇ ਮੇਰੇ ਕੌਮ ਦੇ ਉਜਲੇ ਭਵਿੱਖ ਨੂੰ। ਸਾਰੇ ਧਰਮਾਂ ਦਾ, ਸਾਰੀਆਂ ਬੋਲੀਆਂ ਦਾ ਸਤਿਕਾਰ ਕਰਨ ਵਾਲਾ ਡਾਕਟਰ Amanpreet Singh ਜਦੋਂ ਕੋਈ 2019 ਚ ਹਿੰਦੀ ਭਾਸ਼ਾ ਦਿਵਸ ਵਾਲੇ ਦਿਨ ਕੋਈ ਮਾਂ ਬੋਲੀ ਪੰਜਾਬੀ ਨੂੰ ਗਵਾਰ ਕਹਿੰਦਾ ਤੇ ਇਹ ਤਾਂ ਗਾਲੀ ਗਲੋਚ ਦੀ ਭਾਸ਼ਾ ਹੈ, ਇਹ ਤਾਂ 2 ਸਾਲਾਂ 'ਚ ਖਤਮ ਹੋ ਜਾਣੀ ਹੈ, ਤੇ ਡਾਕਟਰ Amanpreet Singh ਦਾ ਪੰਜਾਬੀ ਪਿਆਰ ਜਾਗਦਾ ਤੇ ਉਹ ਫਿਰ ਵੰਗਾਰ ਦਿੰਦਾ। ਕਹਿੰਦੇ ਨਾ ਪੰਜਾਬੀਆਂ ਦੀ ਅਣਖ ਨੂੰ ਵੰਗਾਰ, ਤੇ ਉਹ ਵੰਗਾਰ ਦਿੰਦਾ। ਉਹ ਲਿਖਦਾ ਕਿ ਸਾਡਾ ਹਿੰਦੀ ਤੇ ਹੋਰ ਭਾਸ਼ਾਵਾਂ ਨਾਲ ਵੈਰ ਨਹੀਂ, ਮਾਂ ਬੋਲੀ ਨੂੰ ਤੂੰ ਗਵਾਰ ਆਖੇਂ ਤੇਰੀ ਖੈਰ ਨਹੀਂ। ਇਹ ਗੱਲ ਜਿਹੜੀ ਉਹਨੇ ਲਿਖੀ ਆ ਕਿ ਮੈਂ ਆਖਰੀ ਸਾਹ ਵੀ, ਆਖਰੀ ਸਾਹ ਮੌਤ ਅੱਗੇ ਖੜ੍ਹ ਕੇ ਵੀ ਪੰਜਾਬੀ ਵਿੱਚ ਲਵਾਂਗਾ। ਤੇ ਮੈਨੂੰ ਪੂਰਾ ਯਕੀਨ ਹੈ ਕਿ ਡਾਕਟਰ Amanpreet Singh ਜਦ ਪੰਚਮ ਹਸਪਤਾਲ ਦੇ ਵਿੱਚ ਆਖਰੀ ਸਾਹਾਂ ਤੇ ਸੀ, ਆਕਸੀਜਨ ਲੱਗੀ ਹੋਈ ਸੀ, ਤੇ ਅਸੀਂ ਉਹਦੇ ਲਾਗੇ ਬੈਠੇ, ਉਹਦੇ ਮਾਪੇ, ਮਾਂ ਤੇ ਪਿਓ, ਅਸੀਂ ਸੋਦਰ ਰਹਿਰਾਸ ਦਾ ਪਾਠ ਕਰ ਰਹੇ ਸੀ। ਤੇ ਡਾਕਟਰ Amanpreet Singh ਦੇ ਜਦੋਂ ਔਖੇ ਸਾਹ ਚੱਲ ਰਹੇ ਸੀ ਤੇ ਆਖਰੀ ਸਾਹ 10:15 ਵਜੇ ਉਹਨੇ ਰਾਤ ਨੂੰ ਲਿਆ ਸੀ, ਤੇ ਮੈਨੂੰ ਯਕੀਨ ਹੈ ਕਿ ਉਹ ਸਾਹ ਉਹਨੇ ਆਖਰੀ ਸਾਹ ਵੀ ਪੰਜਾਬੀ 'ਚ ਲਿਆ ਹੋਏਗਾ। ਸੋ ਹੀਰੇ ਵਰਗਾ ਪੁੱਤਰ ਸਾਡੇ ਤੋਂ ਚਲਾ ਗਿਆ, ਉਹਦੀ ਸੋਚ ਜਿਹੜੀ ਉਹ ਜਿੰਦਾ ਰਹੇ। ਦੁਬਾਰਾ ਬੇਨਤੀ ਕਰਦਾ ਗੁਰੂ ਪਿਆਰ ਵਾਲਿਓ, ਵੱਧ ਚੜ੍ਹ ਕੇ ਮਸਤੂਆਣਾ ਸਾਹਿਬ ਸੰਤ ਬਾਬਾ ਅਤਰ ਸਿੰਘ ਜੀ ਦੇ ਸਥਾਨ ਤੇ ਪਹੁੰਚਿਓ।
ਤੇ ਸਾਡੀ ਹਿੰਮਤ ਹੌਸਲਾ ਬਣਿਓ, ਸਾਡੇ ਬੱਚੇ ਦੀ ਸੋਚ ਨੂੰ ਅੱਗੇ ਤੋਰਨ 'ਚ ਸਹਿਯੋਗੀ ਬਣਿਓ ਤੇ ਜਿਹਨਾਂ ਬੱਚਿਆਂ ਨੂੰ ਅਵਾਰਡ ਮਿਲਣੇ ਨੇ, ਇਹ ਚੰਗੇ ਖੋਜੀ ਬਣ ਕੇ ਕੌਮ ਦਾ ਭਲਾ ਕਰਨ, ਇਹਨਾਂ ਦਾ ਵੀ ਆ ਕੇ ਉਤਸ਼ਾਹ ਬਣਿਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਮਾਫੀ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।